ਕਿਉਂਕਿ ਆਪ ਅਫਸਰ ਰਹੇ ਨੇ ਇਹਨਾਂ ਨੇ ਜੋ ਦੱਸਿਆ ਕਿ ਡਿਟੇਲ ਦੇ ਵਿੱਚ ਕੀ ਹੈ ਅਸੀਂ ਪਹਿਲਾਂ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਇੱਥੇ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀਗਾ ਕਿਉਂਕਿ ਜਿਹੜੇ ਨਸ਼ੇ ਵਾਲੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਸੀ ਉਹ ਕਦੇ ਈਵ ਟੀਜ਼ਿੰਗ ਜਾਂ ਫਿਰ ਸਨੇਚਿੰਗ ਕਦੇ ਕੋਈ ਬਾਲੀਆਂ ਲਾ ਲੀਆਂ ਮੋਬਾਈਲ ਖੋਲਿਆ ਇਦਾਂ ਦੇ ਬਹੁਤ ਜ਼ਿਆਦਾ ਘਟਨਾਵਾਂ ਵਧ ਗਈਆਂ ਸੀ ਸੋ ਅੱਜ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ ਅਸੀਂ ਤਾਂ ਅਸੀਂ ਇੱਥੇ ਕੋਈ ਇਹ ਨਹੀਂ ਕਹਿੰਦੇ ਅਸੀਂ ਕੋਈ ਸਹਾਨ ਕਰਤਾ ਤੁਸੀਂ ਜੇ ਕਿਹਾ ਪੁਲਿਸ ਚਾਹੀਦੀ ਹੈ ਤੁਸੀਂ ਕਿਹਾ ਸਾਨੂੰ ਜਿਹੜਾ ਆ ਸਹਾਇਤਾ ਚਾਹੀਦੀ ਅਸੀਂ ਦੇਤੀ ਤੇ ਪਿੰਡ ਨਹੀਂ ਪਿੰਡ ਠੀਕ ਕੀਤਾ ਇਹ ਤੁਹਾਨੂੰ ਹੀ ਤੁਹਾਡੇ ਲਈ ਤਾੜੀਆਂ ਅਸੀਂ ਅੱਜ ਮਾਰਾਂਗੇ ਕਿ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ ਇਹੀ ਲੋੜ ਹੈ ਹਰ ਪਿੰਡ ਦੇ ਵਿੱਚ ਪੰਚਾਇਤਾਂ ਚ ਮਤੇ ਪਾਉਣ ਦੀ ਲੋੜ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਹੁੰਦੇ ਹੋ ਰਹੀਆਂ ਨੇ ਕਿ ਭਾਈ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੀ ਜ਼ਮਾਨਤ ਕਰਾਉਣ ਨਾ ਜਾਇਓ ਉਹਦੀ ਉਹਨੂੰ ਉਹਦੇ ਪਿੱਛੇ ਥਾਣੇ 'ਕ ਨਾ ਜਾਇਓ ਵੀ ਛੱਡ ਦਿਓ ਜੀ ਜਾਂ ਹੋਰ ਉਹ ਨਹੀਂ ਤਾਂ ਉਹਦਾ ਫਿਰ ਸਮਾਜਿਕ ਬਾਈਕਟ ਕੀਤਾ ਜਾਊਗਾ ਮੇਰੇ ਕੋਲ ਇਸ ਤਰ੍ਹਾਂ ਦੀਆਂ ਅਨਾਉਂਸਮੈਂਟਾਂ ਦਾ ਵੀ ਮੇਰੇ ਕੋਲੇ ਰਿਕਾਰਡਿੰਗਾਂ ਆਈਆਂ ਨੇ ਪਿੰਡਾਂ ਦੀਆਂ ਸੋ ਬਹੁਤ ਐਨਜੀਓਜ਼ ਬਹੁਤ ਸਾਰੇ ਜਿਹੜੇ ਸਮਾਜਿਕ ਧਾਰਮਿਕ ਸੰਸਥਾਵਾਂ ਨੇ ਉਹ ਵੀ ਨਾਲ ਆ ਗਈਆਂ ਕਿਉਂਕਿ ਇਹ ਤਾਂ ਲੋਕ ਲਹਿਰ ਬਣ ਕੇ ਇਹ ਖਤਮ ਹੋਊਗਾ ਔਰ ਪੰਜਾਬੀ ਜੇ ਧਾਰ ਲੈਣ ਕਿਸੇ ਚੀਜ਼ ਨੂੰ ਖਤਮ ਕਰਨਾ ਹੈ ਕਿਸੇ ਲਾਮਤ ਨੂੰ ਖਤਮ ਕਰਨਾ ਹੈ ਤਾਂ ਉਹ ਹੋ ਕੇ ਰਹਿੰਦੀ ਹੈ ਜੇ ਆਪਾਂ ਇਹ ਸੋਚ ਲਿਆ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਬਜਾਉਣਾ ਬਣਾਉਣਾ ਅਸੀਂ ਪੰਜਾਬ ਨੂੰ ਦੁਬਾਰੇ ਕੁਸ਼ਤੀਆਂ ਵਾਲਾ ਖਾੜਿਆਂ ਵਾਲਾ ਪੰਜਾਬ ਗਿੱਧਿਆਂ ਵਾਲਾ ਭੰਗੜਿਆਂ ਵਾਲਾ ਪੰਜਾਬ ਕਬੱਡੀਆਂ ਵਾਲਾ ਪੰਜਾਬ ਫੌਜ ਭਰਤੀ ਹੋਣ ਵਾਲੇ ਕਰਨੈਲਾਂ ਜਰਨੈਲਾਂ ਵਾਲਾ ਪੰਜਾਬ ਬਣਾਉਣਾ ਤਾਂ ਕੋਈ ਮਾਈਦ ਲਾਲ ਦੀ ਹਿੰਮਤ ਨਹੀਂ ਹੈਗੀ ਕਿ ਸਾਨੂੰ ਰੋਕ ਸਕੇ ਅਸੀਂ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਲੀਡ ਕਰਦੇ ਰਹੇ ਆ ਚਾਹੇ ਆਜ਼ਾਦੀ ਦੀ ਜੰਗ ਹੈ ਚਾਹੇ ਹਰੀ ਕ੍ਰਾਂਤੀ ਹੈ ਚਾਹੇ ਜਿਹੜਾ ਵੀ ਦੇਸ਼ ਤੇ ਕੋਈ ਸੰਕਟ ਆ ਜਾਏ ਪੰਜਾਬੀ ਮੂਰੇ ਖੜੇ ਹੁੰਦੇ ਆ ਜੀ ਸੋ ਇਸ ਕਰਕੇ ਸਾਨੂੰ ਗੁਰੂਆਂ ਦੀ ਜਿਹੜੀ ਹੈ ਚਰਨ ਛੋਪਾ ਪ੍ਰਾਪਤ ਧਰਤੀ ਹੈ ਸਾਨੂੰ ਜਿਹੜਾ ਸ਼ਹੀਦਾਂ ਦੇ ਪ੍ਰੇਰਣਾ ਹੈ ਇਹ ਤਾਂ ਜਿੱਲਾ ਫੈਸਲੀ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ ਸੋ ਆਪਾਂ ਨੂੰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਵੀ ਉਹ 23-23 ਸਾਲ ਦੀ ਉਮਰ ਚ ਫਾਂਸੀ ਦੇ ਰਸੇ ਚੁੰਮ ਕੇ ਤੇ ਅਜ 23 ਸਾਲ ਦੇ ਬੱਚੇ ਜਿਹੜੇ ਨੇ ਉਹ ਜੇ ਚਿੱਟਾ ਖਾਈ ਜਾਂਦੇ ਨੇ ਤਾਂ ਭਗਤ ਸਿੰਘ ਉਹਦੀ ਆਤਮਾ ਤੜਫਦੀ ਹੋਣੀ ਕਿ ਆਜ਼ਾਦੀ ਇਸ ਕੰਮ ਵਰਤ ਤੇ ਲੈ ਕੇ ਦਿੱਤੀ ਸੀ ਸੋ ਇਸ ਕਰਕੇ ਆਪਣੇ ਕੋਲੇ ਬਹੁਤ ਸਰੀਆਂ ਇਹੋ ਜਿਹੀਆਂ ਉਦਾਹਰਨਾਂ ਪਈਆਂ ਪੰਜਾਬ ਕੋਲੇ ਪੰਜਾਬੀਆਂ ਕੋਲੇ ਕਿ ਬਹੁਤ ਵਾਰੀ ਡਿੱਗੇ ਵੀ ਆ ਪਰ ਬਹੁਤ ਵਾਰੀ ਫਿਰ ਉੱਠੇ ਵੀ ਆ ਬਾਤਰ ਸਾਹਿਬ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿ ਤੋ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਸੋ ਜੇ ਜ਼ਮੀਨ ਫੁੱਲਾਂ ਜੋਗੀ ਰਹੂਗੀ ਐਸੀ ਧਰਤੀ ਤੇ ਫੁੱਲ ਖੇੜਨਗੇ ਔਰ ਖੇੜਨ ਲੱਗਗੇ ਪੁੰਗਰਾਂ ਫੁੱਟਣ ਲੱਗੀਆਂ ਲੰਗੜੋਏ ਚੋਂ ਇੱਕ ਗੁਲਾਬ ਦਾ ਫੁੱਲ ਜਿਹੜਾ ਉਹਦੀ ਉਹਦੀ ਸੁਗੰਧੀ ਦਾ ਅੱਜ ਅਹਿਸਾਸ ਆਪਨੂੰ ਹੋ ਰਿਹਾ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਮਾ ਭੈਣਾ ਦਾ ਇਸ ਵੱਡੀ ਗਿਣਤੀ ਚ ਆਉਣ ਦਾ ਮਤਲਬ ਇਹ ਹੀ ਆ ਕਿ ਸਭ ਤੋਂ ਵੱਧ ਪੀੜਿਤ ਜੇ ਨਸ਼ਾ ਕੋਈ ਕਰਦਾ ਹੈ ਚਾਹੇ ਪੁੱਤ ਕਰਦਾ ਹੈ ਚਾਹੇ ਪਤੀ ਕਰਦਾ ਹੈ ਚਾਹੇ ਬਾਪ ਕਰਦਾ ਹੈ ਸਭ ਤੋਂ ਵੱਧ ਪੀੜਿਤ ਜਿਹੜੀ ਹੈ ਉਸ ਘਰ ਦੀ ਮਹਿਲਾ ਹੁੰਦੀ ਹੈ ਔਰਤ ਹੁੰਦੀ ਹੈ ਚਾਹੇ ਉਹ ਮਾਂ ਹੈ ਚਾਹੇ ਭੈਣ ਹੈ ਚਾਹੇ ਪਤਨੀ ਹੈ ਕਿਉਂਕਿ ਚੁੱਲ੍ਹਾ ਤਾਂ ਉਸੇ ਨੇ ਚਲਾਉਣਾ ਹੁੰਦਾ ਹੈ ਉਹਨੂੰ ਪਤਾ ਹੁੰਦਾ ਹੈ ਕਿ ਜੇ ਇਸ ਤਰ੍ਹਾਂ ਕਰ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਘਰ ਜਿਹੜਾ ਚੱਲਣਾ ਨਹੀਂ ਘਰ ਬਰਬਾਦ ਹੋ ਜਾਊਗਾ ਸੋ ਅੱਜ ਸ਼ਾਇਦ ਬੋਲਿਆਂ ਤਾਂ ਇੱਕ ਦੋ ਮਾਵਾ ਭੈਣਾ ਨਹੀਂ ਹੈ ਪਰ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਤੁਹਾਡਾ ਆਉਣਾ ਹੈ ਉਹ ਇਹ ਗੱਲ ਦੱਸਦਾ ਹੈ ਕਿ ਤੁਸੀਂ ਧੰਨਵਾਦ ਕਰਨ ਨਹੀਂ ਆਏ ਹੋ ਸਾਰੇ ਕਿ ਭਾਈ ਸਾਡੇ ਘਰਾਂ ਨੂੰ ਜਿਹੜਾ ਉਹ ਚੁੱਲ੍ਹੇ ਜਿਹੜੇ ਨੇ ਸਾਡੇ ਉਹ ਬਲਦੇ ਰੱਖ ਲੋ ਔਰ ਪੁਰਾਣਾ ਭੁੱਲ ਜਾਨੇ ਆ ਜੋ ਹੋ ਗਿਆ ਗਲਤੀਆਂ ਵੀ ਹੋ ਗਈਆਂ ਮੰਨੀਆਂ ਵੀ ਚਲੋ ਸਾਤੋਂ ਗਲਤੀਆਂ ਹੋ ਗਿਆ ਹੁਣ ਸਾਡੇ ਜਵਾਕਾਂ ਬਾਰੇ ਪੜਾ ਕੇ ਉਹਨਾਂ ਨੂੰ ਅਫਸਰ ਬਣਾ ਦਈਏ ਸੋ ਇਹ ਜ਼ਰੂਰ ਪੰਜਾਬ ਸਰਕਾਰ ਸਿੱਖਿਆ ਮੰਤਰੀ ਸਾਹਿਬ ਇੱਥੇ ਬੈਠੇ ਨੇ ਕਿ ਅਸੀਂ ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ ਸਰਕਾਰੀ ਸਕੂਲਾਂ ਜਨਮਿਸ਼ਨਾਂ ਮਿਲਣੀਆਂ ਆਉਖੀਆਂ ਹੋ ਗਈਆਂ ਹੁਣ ਕਿਉਂਕਿ ਪਹਿਲਾਂ ਸਰਕਾਰੀ ਸਕੂਲਾਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਤੇ ਪੜਾਈ ਹੁੰਦੀ ਨਹੀਂ ਸੀ ਸਿਰਫ ਦਰਿਆ ਖਰਾਖੋ ਆ ਕੇ ਮੋੜ ਦਿੰਦੇ ਸੀ ਅੱਧੀ ਛੁੱਟੀ ਵੇਲੇ ਬਸ ਹੋਰ ਤਾਂ ਕੁਝ ਨਹੀਂ ਸੀਗਾ ਤੇ ਹੁਣ ਸਕੂਲ ਆਫ ਫੈਮਿਨਸ ਬਣ ਰਹੇ ਨੇ ਸਕੂਲਾਂ ਦੀਆਂ ਬਿਲਡਿੰਗਾਂ ਦੇ ਨਕਸ਼ੇ ਬਦਲ ਰਹੇ ਨੇ ਔਰ ਇਸ ਵਕਤ ਇਸ ਵਕਤ ਮਤਲਬ ਜੇ ਦਿੱਲੀ 'ਚ ਜਾ ਕੇ ਦੇਖੋ ਤਰਵਿੰਦ ਕੇਜਰੀਵਾਲ ਜੀ ਬੈਠੇ ਐ ਨਾਲ ਉਹਨਾਂ ਦੇ ਉਹਨਾਂ ਦੇ ਸਿੱਖਿਆ ਮੰਤਰੀ 10 ਸਾਲ ਕਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਤੇ ਸਿੱਖਿਆ ਮੰਤਰੀ ਮਨੀਸ਼ ਸੋਦੀਆ ਜੀ ਰਹੇ ਸਕੂਲਾਂ ਨੂੰ ਬੰਦ ਕਰਨ ਦਾ ਪ੍ਰਪੋਜ਼ਲ ਆ ਗਈ ਸੀ ਅਫਸਰਾਂ ਵੱਲੋਂ ਕਈ ਛੱਡੋ ਪਰ ਇਹਨਾਂ ਨੂੰ ਠੀਕ ਨਹੀਂ ਕੀਤਾ ਜਾ ਸਰਕਾਰੀ ਨੂੰ ਪ੍ਰਾਈਵੇਟ ਹੀ ਚੱਲਣ ਦਿਓ ਇਹਨੇ ਕਿਹਾ ਨਹੀਂ ਠੀਕ ਕਰਾਂਗੇ ਇਹਨਾਂ ਨੂੰ ਠੀਕ ਕਰਾਂਗੇ ਅੱਜ ਦਿੱਲੀ ਦੇ ਸਕੂਲਾਂ ਦਾ ਕਾਇਆ ਪਲਟ ਹੋਇਆ ਹੋਇਆ ਤੇ ਲੱਖਾਂ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜਦੇ ਬੱਚੇ ਸੀ ਵੱਡੇ ਵੱਡੇ ਅਮੀਰਾਂ ਦੇ ਦਿੱਲੀ 'ਚ ਬਹੁਤ ਵੱਡੇ ਵੱਡੇ ਲੋਕ ਰਹਿੰਦੇ ਆ ਅਮੀਰ ਲੋਕ ਰਹਿੰਦੇ ਆ ਉਹਨਾਂ ਨੇ ਵੀ ਆਪਣੇ ਬੱਚੇ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ ਚ ਲਾਤੇ ਸੀਗੇ ਕਾਰਨ ਕਿ ਸਕੂਲ ਚੰਗੇ ਹੋਗੇ ਯਕੀਨ ਹੋ ਗਿਆ ਸੋ ਤੁਹਾਡੇ ਮੈਂ ਜਿਹੜਾ ਸਰਪੰਚ ਸਾਹਿਬ ਨੇ ਦੱਸਿਆ ਇੱਕ ਤਾਂ ਖੇਡ ਸਟੇਡੀਅਮ ਦੀ ਲੋੜ ਹੈ ਉਹ ਬਹੁਤ ਜ਼ਰੂਰੀ ਹੈ ਤੁਸੀਂ ਨਾਲ ਦੇ ਪਿੰਡ ਲੈ ਕੇ ਜਾਂਦੇ ਹੋ ਬੱਚਿਆਂ ਨੂੰ ਔਰ ਜ਼ਮੀਨ ਉਹਦੇ ਵਾਸਤੇ ਹੈ ਆਪਣੇ ਹੈ ਕੋਈ ਪੰਚਾਇਤ ਕੋਈ ਜ਼ਮੀਨ ਨਹੀਂ ਕੋਈ ਗੱਲ ਨਹੀਂ ਕੋਈ ਨਾ ਕੋਈ ਜ਼ਮੀਨ ਦਾ ਪੱਤ ਪੰਜਾਬ ਸਰਕਾਰ ਵੱਲੋਂ ਅਸੀਂ ਕਰਕੇ ਹਿਲਾ ਤੇ ਵਧੀਆ ਸਟੇਡੀਅਮ ਸ਼ਾਨਦਾਰ ਸਟੇਡੀਅਮ ਅਸੀਂ ਬਣਾਵਾਂਗੇ ਤਾਂ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਇੱਥੇ ਆ ਕੇ ਆਪਣੀ ਆਲੇ ਦੁਆਲੇ ਦੇ ਛੋਟੇ ਪਿੰਡਾਂ ਦੇ ਬੱਚੇ ਵੀ ਇੱਥੇ ਆ ਕੇ ਬਕਾਇਦਾ ਤੌਰ ਤੇ ਖੇਡ ਸਕਣ ਬਾਲੀਵਾਲ ਤੋਂ ਲੈ ਕੇ ਫੁੱਟਬਾਲ ਤੋਂ ਲੈ ਕੇ ਕਿਉਂਕਿ ਇਸ ਇਲਾਕੇ ਚ ਮਾਲਪੁਰ ਦਾ ਇਲਾਕਾ ਜੇ ਉਹ ਸਾਰੇ ਫੁੱਟਬਾਲ ਚੱਲਦੀ ਹੈ ਹੈਨਾ ਤੇ ਬਾਕੀ ਟਰੈਕ ਐਂਡ ਫੀਲਡ ਹਾਂਜੀ ਆਲੇ ਪਿੰਡ ਦੀ ਗਰਾਊਂਡ ਹੈ ਉਹ ਥੱਲੇ ਚਾਰ ਇੱਕ ਬਿਲਕੁਲ ਸਾਡੇ ਬਿਲਕੁਲ ਨਾਲ ਉਹ ਦਿੜ ਜਾਂਦੀ ਉਹ ਗਰਾਊਂਡ ਕਿਦਿਆਂ ਉਹ ਸਾਡੇ ਨਾਲ ਦੇ ਪਿੰਡ ਦੇ ਨਾ ਕਿੰਨੀ ਕੁ ਦੂਰ ਹੈ ਬਿਲਕੁਲ ਵਿੱਤੀ ਸਰ ਵਿੱਤੀ ਹੈ ਤੇ ਉਸੇ ਨੂੰ ਡਿਵੈਲਪ ਕਰਦੀ ਹੈ ਸਰਪ੍ਰਸਤ ਪ੍ਰਸ਼ਾਸਨ ਨੇ ਇਹ ਕਲਸਟਰ ਬਣਾਇਆ ਜਾ ਕੇ ਉਹਦਾ ਨਾਮ ਆਇਆ ਉਹ ਸਰਵਿਕ ਡਿਸੀਜ ਨਾ ਨਹੀਂ ਇਸਾਬ ਨਾਲ ਗੱਲ ਕਰ ਜੇ ਉਹ ਜੋ ਵਿੱਤੀ ਹੈ ਪਿੰਡ ਜੇ ਉਹਦੇ ਕੋਲ 4 ਏਕੜ ਹੈਗੀ ਹੈ ਤਾਂ ਉਸੇ ਨੂੰ ਆਪਾਂ ਸ਼ਾਨਦਾਰ ਬਣਾ ਦਿੰਨੇ ਆ ਤੇ ਫਿਰ 4 ਏਕੜ ਤਾਂ ਬਹੁਤ ਜ਼ਿਆਦਾ ਹੈ 4 ਏਕੜ ਤਾਂ ਬਹੁਤ ਧੰਨਵਾਦ ਬਹੁਤ ਧੰਨਵਾਦ ਤੇ ਨਾਲ ਜਿਹੜਾ ਤੁਸੀਂ ਕਿਹਾ ਕਿ ਕਮਰਸ ਦੀਆਂ ਕਲਾਸਾਂ ਜਿਹੜੀਆਂ ਇੱਥੇ ਚਲ ਚਲਣੀਆਂ ਚਾਹੀਦੀਆਂ ਰਿਟਾਇਰਡ ਮਾਸਟਰ ਜੀ ਉਹਨਾਂ ਨੇ ਦੱਸਿਆ ਤੇ ਤੁਸੀਂ ਚਲਾ ਰੱਖਿਆ ਨੇ ਕੋਈ ਕਾਗਜ਼ ਪੱਤਰ ਦੀ ਕਿਤੋਂ ਫਾਈਨੈਂਸ ਗਵਰਨਮੈਂਟ ਤੋਂ ਅਸੀਂ ਆਪੇ ਕਰਾ ਲਾਂਗੇ ਤੇ ਮੈਂ ਅੱਜ ਤੁਹਾਡੇ ਸਾਹਮਣੇ ਅਨਾਉਂਸਮੈਂਟ ਕਰਕੇ ਜਾਨਾ ਕਿ ਤੁਹਾਡੇ ਕਮਰਸ ਦੀਆਂ ਜਿਹੜੀਆਂ ਕਲਾਸਾਂ ਨੇ ਉਹਨਾਂ ਨੂੰ ਬਣਦਾ ਬਜਟ ਵੀ ਮਿਲੂਗਾ ਔਰ ਬਣਦੇ ਟੀਚਰ ਵੀ ਤੁਹਾਨੂੰ ਤੁਹਾਡੇ ਸਕੂਲ ਨੂੰ ਮਿਲਣਗੇ ਕਿਉਂਕਿ ਅੱਜਕੱਲ ਕਮਰਸ ਜਿਹੜਾ ਉਹ ਬੜਾ ਫੇਵਰਿਟ ਵਿਸ਼ਾ ਹੈ ਬੱਚਿਆਂ ਦਾ ਔਰ ਸਾ ਤੁਸੀਂ ਦੇਖੋ ਕੱਲ ਰਿਜ਼ਲਟ ਆਏ ਨੇ ਪਰਸੋਂ 12ਵੀਂ ਆ ਰਹੇ ਹਾਂ ਇਸ ਵਾਰ ਫਿਰ ਕੁੜੀਆਂ ਨੇ ਬਾਜ਼ੀ ਮਾਰੀ ਇਸ ਵਾਰ ਫਿਰ ਕੁੜੀਆਂ ਅੱਗੇ ਇਸ ਵਾਰ ਬੀਏ ਚੋ ਵੀ ਕੁੜੀਆਂ ਫਸਟ 12ਵੀਂ ਚੋ ਵੀ ਕੁੜੀਆਂ ਫਸਟ ਕੱਲ ਵੀ ਪਰਸੋਂ ਜਿਹੜਾ ਰਿਜ਼ਲਟ ਆਇਆ ਪਹਿਲੇ ਤਿੰਨ ਥਾਵਾਂ ਤੇ ਫੇਰ ਕੁੜੀਆਂ ਨੇ ਔਰ ਮਾਨਸਾ ਦੇ ਠੀਖੀ ਇਲਾਕੇ ਦੀ ਛੋਟਾ ਜਿਹਾ ਪਿੰਡ ਆ ਸਾਡੇ ਪਿੰਡ ਕੋਲੇ ਛੋਟਾ ਜਿਹਾ ਕਸਬਾ ਜਿਵੇਂ ਔੜ ਔਰ ਜੱਡ ਔਰ ਜੱਡੇ ਹੀ ਆ ਬਸ ਤੇ ਧਨੌਲੇ ਤੋਂ ਉਹ ਕੁੜੀ ਜਿਹੜੀ ਫਸਟ ਆਈ ਹੈ ਫਰੋਜਪੁਰ ਤੋਂ ਉਹ ਕੁੜੀ ਜਿਹੜੀ ਤੀਜੀ ਤੀਜੇ ਨੰਬਰ ਤੇ ਆਈ ਹੈ ਸੋ ਸਾਡੀਆਂ ਤੀਆਂ ਭੈਣਾਂ ਪੜਨਾ ਚਾਹੁੰਦੀਆਂ ਨੇ ਪਰ ਕਈ ਵਾਰੀ ਮਜਬੂਰੀਆਂ ਜਿਹੜੀਆਂ ਸਮਾਜਿਕ ਮਜਬੂਰੀਆਂ ਉਹਨਾਂ ਦੇ ਅੱਗੇ ਆ ਜਾਂਦੀਆਂ ਨੇ ਕਿ ਸਕੂਲ ਹੈਗਾ 4-5 ਕਿਲੋਮੀਟਰ ਤੇ ਪਰ ਜਾਣ ਨੂੰ ਕੋਈ ਵਹੀਕਲ ਬਹਾਨ ਨਹੀਂ ਹੈਗਾ ਜਾਂ ਤਾਂ ਬੱਸਾਂ ਦੀਆਂ ਜਾਲਾਂ ਤੇ ਲੰਮਕੇ ਜਾਂਦੀਆਂ ਟਰਾਲੀਆਂ ਦੇ ਡਾਲਿਆਂ ਤੇ ਲੰਮਕੇ ਜਾਂਦੀਆਂ ਜਾਂ ਕਿਸੇ ਅਣਜਾਣ ਬੰਦਿਆਂ ਨੂੰ ਰਾਈਡ ਲੈਂਦੀ ਹੈ ਜ਼ਮਾਨਾ ਇਸ ਤਰ੍ਹਾਂ ਦਾ ਹੈ ਨਹੀਂ ਤਾਂ ਬਹੁਤ ਸਾਰੇ ਇੰਟੈਲੀਜੈਂਟ ਬੱਚਿਆਂ ਦੇ ਮਾਂ ਪਿਓ ਉਏਸ ਕਰਕੇ ਆਪਣੀ ਬੱਚੀ ਨੂੰ ਪੜਾਉਣੋਂ ਹਟਾ ਲੈਂਦੇ ਆ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ। ਤਾਂ ਇੰਟੈਲੀਜੈਂਟ ਬੱਚਿਆਂ ਦਾ ਜਿਹੜਾ ਸਾਰਾ ਕੈਰੀਅਰ ਜਿਹੜਾ ਉਹ ਅੱਗੇ ਖਤਮ ਹੋ ਜਾਂਦਾ। ਅਸੀਂ ਹੁਣ ਕੀ ਕੀਤਾ? ਅਸੀਂ ਕਹੇ ਵੀ ਸਕੂਲ ਬਣਨ ਨੂੰ ਟਾਈਮ ਲੱਗ ਜਾਂਦਾ ਪਰ ਕਿਉਂ ਨਾ ਆਪਾਂ ਸਕੂਲ ਔਨ 휠ਸ ਕਰ ਦਈਏ। ਅਸੀਂ ਬੱਸਾਂ ਦੇ ਦੇਣ ਲੱਗੇ ਆ ਦਿੱਤੀਆਂ ਵੀ ਨੇ ਕਿੰਨੀਆਂ ਬੱਸਾਂ ਹੋ ਗਿਆ ਹੁਣ ਤੱਕ ਐਜੂਕੇਸ਼ਨ ਵਿੱਚ ਤਾਂ ਹੈ? ਉਹ ਕੁੜੀਆਂ ਖਾਸ ਤੌਰ ਤੇ ਜਾਂਦੀਆਂ 10000 ਬੱਚੇ ਹਜੇ ਪੰਜਾਬ ਚ ਜਿਨ੍ਹਾਂ ਨੂੰ ਬੱਸਾਂ ਲੈ ਕੇ ਜਾਂਦੀਆਂ ਬੱਸਾਂ ਹੀ ਛੱਡ ਕੇ ਜਾਂਦੀਆਂ ਜੀਪੀਐਸ ਲੱਗਿਆ ਹੋਇਆ ਮਾਪਿਆਂ ਦੇ ਮੋਬਾਈਲ ਦੇ ਵਿੱਚ ਉਹਨਾਂ ਦਾ ਐਪ ਹੈ ਉਹ ਪਤਾ ਕਰ ਲੈਂਦੇ ਨੇ ਬੱਸ ਕਿੱਥੇ ਕ ਆ ਗਈ ਤੇ ਉਹ ਜਿੱਥੇ ਵੀ ਬੱਸ ਪਿੰਡ ਦੇ ਵਿੱਚ ਰੁਕਣੀ ਹੁੰਦੀ ਹੈ ਉੱਥੋਂ ਆਪਣੇ ਬੱਚੇ ਨੂੰ ਜਾਂ ਬੱਚੀ ਨੂੰ ਲੈ ਜਾਂਦੇ ਆ ਸੋ ਇਹ ਐਜੂਕੇਸ਼ਨ ਪੱਖੋਂ ਕੋਈ ਨਾ ਵਹੀਕਲ ਪੱਖੋਂ ਕੋਈ ਵਿਦਿਆ ਤੋਂ ਵਾਂਝਾ ਨਾ ਰਹੇ ਜਿਸ ਤਰ੍ਹਾਂ ਜੇਈ ਸਾਲ ਦੱਸ ਰੇ ਸੀ ਕਿ ਬਿਲਕੁਲ ਚਲੋ ਆਪਾਂ ਥੋੜਾ ਜਿਹਾ ਉਹਨੂੰ ਗੱਲ ਨੂੰ ਥੋੜਾ ਜਿਹਾ ਲਾਈਟਰ ਮੋਡ 'ਚ ਲੈ ਗਏ ਬਸ ਇਹ ਬਹੁਤ ਸੀਰੀਅਸ ਗੱਲ ਹੈ ਕਿ ਮੈਨੂੰ ਮੈਂ ਐਮਪੀਸੀ ਉਸ ਵੇਲੇ 5 ਸਾਲ ਪਹਿਲਾਂ ਦੀ ਗੱਲ ਹੋਣੀ ਮਤਲਬ 18 19 ਦੀ ਗੱਲ ਹੋਣੀ ਮੈਨੂੰ ਇੱਕ ਫੋਨ ਆਇਆ ਨਵਾਂ ਸ਼ਹਿਰ ਜ਼ਿਲ੍ਹੇ ਚੋਂ ਹੀ ਮੈਂ ਪਿੰਡ ਦਾ ਨਾਮ ਨਹੀਂ ਦੱਸੂਗਾ ਕਿਸੇ ਕੁੜੀ ਦਾ ਫੋਨ ਆਇਆ ਉਹ ਕਹਿੰਦੀ ਮਾਨ ਸਾਹਿਬ ਵੀ ਸਾਡੇ ਪਿੰਡ ਪਿਛਲੇ ਕਈ ਸਾਲਾਂ ਤੋਂ ਨਾ ਕੋਈ ਬਰਾਤ ਸਾਡੇ ਪਿੰਡੋਂ ਚੜੀ ਐ ਨਾ ਕੋਈ ਬਰਾਤ ਸਾਡੇ ਪਿੰਡ ਆਈ ਐ ਮੈਂ ਕਿਹਾ ਵੀ ਕੀ ਗੱਲ ਹੋ ਗਈ ਉਹ ਕਹਿੰਦੀ ਨਸ਼ੇ ਵਕਦੇ ਆ ਜੀ ਕਹਿੰਦੀ ਜੀ ਮੈਨੂੰ ਪਤਾ ਹੈ ਸਲੂਨ ਤੇ ਜਿਹੜਾ ਸਲੂਨ ਵਾਲਾ ਉਹਦੇ ਦੁਕਾਨ ਤੇ ਨਸ਼ਾ ਵੇਚਦਾ ਜਿਹੜਾ ਪੈਂਚਰ ਲਾਉਂਦਾ ਉਹਦੇ ਦੁਕਾਨ ਤੇ ਜਿਹੜਾ ਸੀਟੀਆਂ ਵੇਚਦਾ ਉਹਦੀ ਦੁਕਾਨ ਤੇ ਜਿਹੜੇ ਜਿਹੜੇ ਪਿੰਡ ਚ ਇਸ ਤਰ੍ਹਾਂ ਦੇ ਛੋਟੇ ਛੋਟੇ ਟਿਕਾਣੇ ਨੇ ਸਾਰੇ ਨਸ਼ਾ ਅਵੇਲੇਬਲ ਹੈ ਤੇ ਕਹਿੰਦੀ ਵੀ ਸਾਡੇ ਪਿੰਡ ਕੌਣ ਰਿਸ਼ਤਾ ਕਰੂਗਾ ਮਤਲਬ ਕਨ ਮੇਰਾ ਭਾਈ ਵੀ ਡਰਗ ਅਡਿਕਟਡ ਹੈ ਤਾਂ ਸਾਡੇ ਪਿੰਡ ਕੌਣ ਆਪਣੀ ਕੁੜੀ ਦਾ ਰਿਸ਼ਤਾ ਕਰੂਗਾ ਵੀ ਉਹ ਤਾਂ ਡਰਗੀ ਨੇ ਮੈਂ ਕਿਹਾ ਵੀ ਚਲੋ ਠੀਕ ਹੈ ਮੁੰਡੇ ਨਸ਼ਾ ਕਰਦੇ ਆ ਫਿਰ ਬਰਾਤ ਤੁਹਾਡੇ ਪਿੰਡ ਆਈ ਕਿਉਂ ਨਹੀਂ ਮਤਲਬ ਕੁੜੀਆਂ ਨੂੰ ਵਿਆਹਣ ਵਾਸਤੇ ਤੁਹਾਡੇ ਪਿੰਡ ਬਰਾਤ ਆਈ ਕਿਉਂ ਨਹੀਂ ਤੁਸੀਂ ਵੀ ਨਸ਼ਾ ਕਰਦੇ ਹੋ ਉਹ ਕਹਿੰਦੀ ਨਹੀਂ ਜੀ ਮੈਂ ਤਾਂ ਐਮਬੀਬੀਐਸ ਕੀਤੀ ਹੋਈ ਹੈ ਮੈਂ ਤਾਂ ਡਾਕਟਰ ਪਰ ਸਾਡੇ ਪਿੰਡ ਬਰਾਤ ਕਿਉਂ ਨਹੀਂ ਆਈ ਜਿਹੜੇ ਮੁੰਡੇ ਵਾਲੇ ਨੇ ਉਹ ਇਹ ਸੋਚਦੇ ਨੇ ਕਿ ਜੇ ਇਸ ਪਿੰਡ ਦੇ ਵਿੱਚ रिश्ता ਕਰਤਾ ਤਾਂ ਜਿਹੜਾ ਮੁੰਡਾ ਸਾਡਾ ਉਹ ਜਦੋਂ ਦੁਬਾਰਾ ਸਹੁਰੇ ਜਾਊਗਾ ਆਪਣੇ ਸਹੁਰੇ ਘਰ ਜਾਊਗਾ ਤਾਂ ਉਹਦੇ ਜਿਹੜੇ ਉਹਦਾ ਸਾਲਾ ਲਾ ਲਓ ਜਾ ਉਹਦੇ ਜਾਰ ਬੇਲੀ ਜਿਹੜੇ ਉੱਥੇ ਹੋਣਗੇ ਉਹ ਕਿਤੇ ਸਾਡੇ ਮੁੰਡੇ ਨੂੰ ਵੀ ਨਸ਼ੇ ਦੀ ਆਦਤ ਨਾ ਪਾ ਦੇਣ। ਇਸ ਪਿੰਡ 'ਚ ਰਿਸ਼ਤਾ ਨਹੀਂ ਕਰਨਾ। ਸਹੀ ਗੱਲ ਤੁਸੀਂ ਕਹੀ ਹੈ ਜਨਾਬ। ਬੜੀ ਦੁੱਖ ਦੀ ਗੱਲ ਸੀ। ਮੈਨੂੰ ਬਹੁਤ ਦੁੱਖ ਹੋਇਆ ਇਹ ਗੱਲਾਂ ਸੁਣ ਕੇ ਯਾਰ ਆਹ ਪੰਜਾਬ ਹੋ ਗਿਆ ਕਿ ਕਿੱਧਰ ਨੂੰ ਤੇ ਸੋ ਅੱਜ ਇਹ ਜਿਹੜੀਆਂ ਚੀਜ਼ਾਂ ਨੇ ਇਹ ਇਹਨਾਂ ਤੇ ਕੰਟਰੋਲ ਕਰਕੇ ਮੈਂ ਕਹਿੰਦਾ ਜੀ ਸਾਨੂੰ ਕੋਈ ਅਸੀਂ ਤਾਂ ਆਮ ਘਰਾ ਚੋਠੇ ਹੋਏ ਆ ਅਰਵਿੰਦ ਕੇਜਰੀਵਾਲ ਜੀ ਬੜੇ ਵੱਡੇ ਅਫਸਰ ਸੀਗੇ ਇਨਕਮ ਟੈਕਸ ਦੇ ਕਮਿਸ਼ਨਰ ਸੀਗੇ ਸਿਸੋਦੀਆ ਸਾਹਿਬ ਬਹੁਤ ਵੱਡੇ ਪੱਤਰਕਾਰ ਸੀਗੇ ਟੀਵੀ ਦੇ ਬੈਂਸ ਸਾਹਿਬ ਵਕੀਲ ਨੇ ਮੈਂ ਕਲਾਕਾਰ ਸੀ ਮਸ਼ਹੂਰ ਸਾਨੂੰ ਕੀ ਲੋੜ ਸੀ ਜੀ ਇੱਧਰ ਆਉਣ ਆ ਇਨ ਤੋਂ ਗਾਲਾਂ ਗੋਲਾਂ ਖਾਣ ਦੀ ਆ ਕਦੇ ਕੋਈ ਕੱਢ ਗਿਆ ਗਾਲਾਂ ਸਾਨੂੰ ਕਦੇ ਕੋਈ ਕੰਢ ਗਿਆ ਕੇਜਰੀਵਾਲ ਸਾਹਿਬ ਨੂੰ ਤਾਂ ਤੜਕੀ ਲੱਗ ਜਾਂਦੇ ਸਾਰਾ ਮੁਲਕ ਹੀ ਕੱਢਣ ਲੱਗ ਜਾਂਦੇ ਆ ਉਹ ਜਿੱਥੇ ਜਿੱਥੇ ਬੈਠੇ ਭਾਜਪਾ ਵਾਲੇ ਕਾਂਗਰਸ ਵਾਲੇ ਉਹ ਕਹਿੰਦੇ ਕਾਰਨ ਇਹ ਸੀਗਾ ਵੀ ਸਾਨੂੰ ਇਹ ਨਹੀਂ ਕਿਹਾ ਕਿ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਲੋੜ ਨਹੀਂ ਪੈਣੀ ਸੀ ਨਾ ਕੁਰਸੀ ਦਾ ਚਾਹ ਹੈ ਨਾ ਕੋਈ ਕਮਿਸ਼ਨ ਲੈਣਾ ਹੈ ਨਾ ਕਿਸੇ ਢਾਬੇ ਚ ਸਪਣਾ ਨਾ ਕਿਸੇ ਰੇਤੇ ਦੀ ਖੱਡ ਚ ਸਪਣਾ ਹਿੱਸਾ ਜ਼ਰੂਰ ਪਾਉਣਾ ਪਰ ਲੋਕਾਂ ਦੇ ਦੁੱਖਾਂ ਸੁੱਖਾਂ ਦੇ ਸਪਣਾ ਹੋਰ ਕਿਤੇ ਸੰਭ। ਜੇ ਅਸੀਂ ਜੇ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਨ ਚ ਕਾਮਯਾਬ ਹੋ ਗਏ ਜੇ ਅਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਾਈ ਵਰਲਡ ਲੈਵਲ ਦਾ ਐਜੂਕੇਸ਼ਨ ਜਿਹੜਾ ਉਹ ਲਾਂਚ ਕਰਨ ਚ ਕਾਮਯਾਬ ਹੋਵੇ ਇੰਪਲੀਮੈਂਟ ਕਰਨ ਚ ਕਾਮਯਾਬ ਹੋ ਗਏ ਜੇ ਅਸੀਂ ਘਰ ਘਰ ਨੌਕਰੀਆਂ 52000 ਨੌਕਰੀ ਤਾਂ ਦੇ ਚੁੱਕੇ ਆਂ ਸੀ ਜੇ ਰੋਜ਼ਗਾਰ ਦੇਣ ਚ ਭਾਵੇਂ ਉਹ ਪ੍ਰਾਈਵੇਟ ਹੋਵੇ ਭਾਵੇਂ ਸਰਕਾਰੀ ਹੋਵੇ ਰੋਜ਼ਗਾਰ ਦੇਣ ਚ ਕਾਮਯਾਬ ਹੋ ਗਏ ਜੇ ਨਹਿਰਾਂ ਦਾ ਪਾਣੀ ਖਾਲੇ ਜਿਹੜੇ ਨੇ ਜਿਹੜੇ ਬੰਦ ਪਏ ਨੇ ਰਜਵਾਹੇ ਸੂਏ ਪੁਰਾਣੇ ਉਹਨਾਂ ਨੂੰ ਚਲਾ ਕੇ ਨਹਿਰੀ ਪਾਣੀ ਖੇਤਾਂ ਤੱਕ ਲਾਉਣ ਚ 60% ਤਾਂ ਹੋ ਗਿਆ 90 92% ਤੇ ਜਿੱਦਾਂ ਆਗੇ ਆਪਣੀਆਂ ਖੇਤਾਂਆਂ ਲੀਆਂ ਮੋਟਰਾਂ ਖੜ ਜਾਣਗੀਆਂ ਪਾਣੀ ਤਹਾਂ ਆ ਜਾਊਗਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰ ਤਮਾਤ ਗੁਰੂ ਸਾਹਿਬ ਦਾ ਇਹ ਤਿੰਨੇ ਦਰਜੇ ਜਿਹੜੇ ਨੇ ਗੁਰੂ ਸਾਹਿਬ ਨੇ ਦਿੱਤੇ ਨੇ ਉਹ ਆਪਾਂ ਕਾਇਮ ਰੱਖਣ ਚ ਕਾਮਯਾਬ ਹੋਗੇ ਮੈਂ ਕਹਿੰਦਾ ਸਾਡੀ ਜਿੰਦਗੀ ਸਫਲ ਜਿੱਦੂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਕੋਈ ਇਸਦੂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਨਹੀਂ ਤਾਂ ਕੋਈ ਕੋਈ ਪੰਜ ਵਾਰੀ ਰਹਿ ਲਿਆ ਮੁੱਖ ਮੰਤਰੀ ਕੋਈ ਕੋਈ ਛੇ ਵਾਰੀ ਰਹਿ ਲਿਆ ਕੋਈ ਕਿੰਨੇ ਸਾਲ ਕੱਟ ਗਿਆ ਬਾਤ ਗਾਣੇ ਦਿੰਨੇ ਆ ਪਾ ਉਹਨਾਂ ਨੂੰ ਵੀ ਯਾਰ ਕੀ ਕੀਤਾ ਕੀ ਕੰਨੀ ਕੀਤਾ ਦੇਖੋ ਜੇ ਜੇ ਕੰਮ ਕਰਨਾ ਹੋਵੇ ਤਾਂ ਭਾਵੇਂ ਨੀਤ ਸਾਫ਼ ਹੋਵੇ ਤਾਂ ਭਾਵੇਂ 6 ਮਹੀਨਿਆਂ ਚ ਵੀ ਕੰਮ ਹੋ ਜਾਂਦੇ ਸਾਲ ਚ ਵੀ ਕੰਮ ਹੋ ਜਾਂਦੇ ਜੇ ਹੁਣੇ ਆਉਂਗੋ ਅਸੀਂ ਕਰੀ ਜਾਂਦੇ ਆ ਪਹਿਲੇ ਦਿਨ ਤੋਂ ਹੀ ਕੰਮ ਕਰਨ ਲੱਗੇ ਸੀਗੇ ਹਾਏ ਸਾਨੂੰ ਸਵਾ 3 ਸਾਲ ਹੋਏ ਨੇ ਸਵਾ 3 ਸਾਲ ਹੋ ਗਏ ਅਜ 16 ਤਰੀਕ ਹੈ 16 ਮਾਰਚ ਨੂੰ ਸੌਂਝ ਕੀਤੀ ਸੀ ਇੱਥੇ 2022 ਨੂੰ ਮਤਲਬ 3 ਸਾਲ 2 ਮਹੀਨੇ ਹੋਇਆ ਅਜੇ ਸੋਇਸ ਕਰਕੇ ਅਸੀਂ ਪਹਿਲੇ ਦਿਨੋਂ ਲੱਗੇ ਹੋਏ ਆ ਕਿ ਯਾਰ ਇਹ ਬਹੁਤ ਲੇਟ ਚੱਲ ਰਿਹਾ ਪਹਿਲੀ 70 ਸਾਲ ਲੇਟ ਹੋ ਗਏ ਹੁਣ ਆਪਾਂ ਦਿਨ ਰਾਤ ਇੱਕ ਕਰਕੇ ਇਹ ਕੰਮ ਕਰਨਾ ਪਰ ਲੋਕਾਂ ਦਾ ਸਹਿਯੋਗ ਜਿਹੜਾ ਉਹ ਚਾਹੀਦਾ ਪਾਣੀ ਵਾਲਾ ਤੁਸੀਂ ਪਿਛਲੇ ਦਿਨੀ ਸੁਣਿਆ ਹੋਣਾ ਬੈਂਸ ਸਾਹਿਬ ਤਾਂ ਬੈਠੇ ਨੇ ਬੜਾ ਪੰਜਾਬ ਨਾਲ ਪਹਿਲੇ ਦਿਨੋਂ ਹੁੰਦਾ ਰਿਹਾ ਪਰ ਸਾਡੇ ਕੋਲੇ ਪਾਣੀ ਅਸੀਂ ਕਿਉਂਕਿ ਇਸ ਵਾਰ ਵਰਤਣ ਲੱਗੇ ਹੁਣ ਅਸੀਂ ਅਸੀਂ ਆਪਣੇ ਖਾਲੇ ਚਲਾ ਲਏ ਅਸੀਂ ਪਾਈਪਾਂ ਦੱਬ ਲਿਆ ਅਸੀਂ ਨਹਿਰਾਂ ਦਾ ਪਾਣੀ ਜਿਹੜਾ ਉਹ ਸੂਇਆਂ ਠੀਕ ਕਰ ਲਿਆ ਰਜਵਾਹਿਆਂ ਨੂੰ ਠੀਕ ਕਰ ਲਿਆ ਤੇ ਸਾਡਾ ਹਪਦਾ ਪਾਣੀ ਆ ਵਰਤਣ ਲੱਗ ਗਿਆ ਸੀ ਪੰਜਾਬ ਨੇ ਪਹਿਲਾਂ ਕਦੇ ਵੀ 70 ਤੋਂ 75 ਤੋਂ 76% ਤੋਂ ਜ਼ਿਆਦਾ ਆਪਦਾ ਪਾਣੀ ਨਹੀਂ ਵਰਤਿਆ ਸੀ ਇਸ ਵਾਰ ਅੱਜ ਦੀ ਡੇਟ 'ਤੇ ਅਸੀਂ 94 ਤੋਂ 95% ਪਾਣੀ ਵਰਤ ਰੱਖਿਆ ਜੀ ਪੰਜਾਬ ਦਾ ਇਸ ਕਰਕੇ ਸਾਡੇ ਕੋਲ ਹੈ ਹੀ ਨਹੀਂ ਅਸੀਂ ਕਿਵੇਂ ਦੇ ਦਈਏ ਅੱਛਾ ਉਹਨੂੰ ਮੰਗਦੇ ਵੀ ਉਹੀ ਨੇ ਜਿਨ੍ਹਾਂ ਨੇ ਆਪਦੇ ਕੋਟੇ ਦਾ ਸਾਰਾ ਪਾਣੀ ਵਰਤ ਲਿਆ ਸਾਨੂੰ ਕਹਿੰਦੇ ਹੁਣ 2 ਮਹੀਨੇ ਵਾਅਦਾ ਦਿਓ ਅਸੀਂ ਸਾਡੇ ਕੋਲ ਹੈ ਹੀ ਨਹੀਂ ਸੀ ਕਿੱਥੋਂ ਦੇ ਦਈਏ ਕਹਿੰਦੇ ਨਹੀਂ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਜਿੰਦਾਂ ਪਹਿਲਾਂ ਵਾਲੀਆਂ ਗੱਲਾਂ ਗਈਆਂ ਪਹਿਲਾਂ ਤਾਂ ਹੁਣ ਤੁਸੀਂ ਉਹਨਾਂ ਨੂੰ ਗੱਲਾਂ ਹੀ ਉਹਨਾਂ ਨਾਲ ਕਰਦੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਵੀ ਮੇਰੇ ਖੇਤ ਨੂੰ ਨਹਿਰ ਕੱਢ ਦੋ ਤੇ ਪਾਣੀ ਇੱਧਰ ਦੀ ਲੈ ਲਓ ਨਾ ਸਾਡੇ ਕੋਲ ਇੰਨੇ ਖੇਤ ਨੇ ਵੀ ਸਾਡੇ ਨਾਲ ਨਹਿਰ ਨਿਕਲੇ ਸਾਡੇ ਖੇਤ ਨੂੰ ਕੱਲੇ ਨੂੰ ਕਿਉਂਕਿ ਸਾਨੂੰ ਤਾਂ ਇੱਕ ਨੱਕੇ ਨਾਲ ਹੀ ਇੱਕ ਨੱਕੇ ਨਾਲ ਹੀ ਪਾਣੀ ਲੱਗ ਜਾਂਦਾ ਸਾਡੇ ਕੋਲ ਤਾਂ ਇੰਨੀ-ਇੰਨੀ ਜਮੀਨ ਹੀ ਐ ਸੋ ਇਸ ਕਰਕੇ ਅਸੀਂ ਜਿੰਨਾਂ ਦੀਆਂ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਪਾਣੀ ਦੀ ਤਾਂ ਮੁੱਲ ਨਹੀਂ ਪਤਾ ਹੁੰਦਾ ਅਸੀਂ ਪਿੰਡਾਂ ਚ ਆਏ ਆ ਸਾਨੂੰ ਬੂੰਦ ਬੂੰਦ ਪਾਣੀ ਦਾ ਮੁੱਲ ਪਤਾ ਹੈ ਤੇ ਇਸ ਕਰਕੇ ਪਾਣੀ ਦੀ ਰਖਵਾਲੀ ਕਰਨੇ ਪਈ ਕਿਤੇ ਵੀ ਜਾ ਕੇ ਖੜ ਕੇ ਰੱਖ ਜਾਨੀ ਪਈ ਨੰਗਲ ਨੰਗਲ ਦੇਖਣ ਆ ਤਿੰਨ ਵਾਰੀ ਨੰਗਲ ਗਏ ਆ ਅਸੀਂ ਔਰ ਤਿੰਨ ਵਾਰੀ ਉਹਨਾਂ ਨੂੰ ਰੋਕਿਆ ਵੀ ਨਹੀਂ ਲੈ ਸਕਦੇ ਦਾ ਤੁਸੀਂ ਪਾਣੀ ਤੇ ਉਹਨੂੰ 20 ਤਰੀਕ ਤੋਂ ਬਾਅਦ ਪਾਣੀ ਨਵਾਂ ਵੰਡਿਆ ਜਾਊ ਸਾਲ ਦਾ ਉਹ ਵੈਸੇ ਹੀ ਮਿਲ ਜੂਗਾ ਉਹਨਾਂ ਨੂੰ ਸੋ ਇਸ ਕਰਕੇ ਕਦੇ ਵੀ ਕਿਸੇ ਵੀ ਦੇਖੋ ਮੁੱਖ ਮੰਤਰੀ ਤੁਸੀਂ ਮੈਨੂੰ ਬੁਲਾਇਆ ਮੁੱਖ ਮੰਤਰੀ ਕੌਣ ਹੁੰਦਾ ਲਾਣੇਦਾਰ ਹੁੰਦਾ ਪਰਿਵਾਰ ਦਾ ਇੱਕ ਲਾਣੇਦਾਰ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਿਏ ਤੁਸੀਂ ਮੁਖੀ ਚੁਣਿਆ ਤਾਂ ਮੁਖੀ ਦਾ ਕੰਮ ਇਹ ਹੈ ਕਿ ਉਸ ਪਰਿਵਾਰ ਦਾ ਜਿਹੜਾ ਤੱਕੀ ਕਰੇ ਉਸ ਪਰਿਵਾਰ ਦੇ ਹਰੇਕ ਜੀ ਨਾਲ ਗੱਲਬਾਤ ਕਰੇ ਤੇ ਉਸ ਪਰਿਵਾਰ ਦਾ ਜੇ ਕੋਈ ਜੀ ਗਲਤ ਪਾਸੇ ਤੁਰ ਪਿਆ ਉਹਨੂੰ ਠੀਕ ਪਾਸੇ ਲਾਵੇ ਤੇ ਉਸ ਪਰਿਵਾਰ ਦਾ ਬਜਟ ਬਣਾ ਕੇ ਉਸ ਪਰਿਵਾਰ ਨੂੰ ਜਿਹੜਾ ਤਰੱਕੀਆਂ ਦੇ ਵਿੱਚ ਲੈ ਕੇ ਜਾਵੇ ਜੇ ਲਾਣੇਦਾਰੀ ਜਿਹੜੀ ਹੈ ਉਹ ਕਿਸੇ ਗਲਤ ਬੰਦੇ ਦੇ ਹੱਥਾਂ 'ਚ ਜੇ ਫਿਰ ਪਰਿਵਾਰ ਬਰਬਾਦ ਹੋ ਜਾਂਦੇ ਨੇ ਆਪਾਂ ਦੇਖਦੇ ਆ ਤੁਹਾਡੇ ਦੋਸਤਾਂ ਮਿੱਤਰਾਂ 'ਚ ਵੀ ਹੋਊਗਾ ਕੋਈ ਫਲਾਨਿਆਂ ਦੇ ਹੱਥ 'ਚ ਮਖਤਿਆਰੀ ਆ ਗਈ ਉਸ ਦਿਵਾਰ ਘਰ ਖਰਾਬ ਹੋ ਗਿਆ ਸੋ ਇਸ ਕਰਕੇ ਪੰਜਾਬ ਜਿਹੜਾ ਉਹ ਹਮੇਸ਼ਾ ਲੀਡ ਕਰਦਾ ਰਿਹਾ ਕੋਈ ਦੇਖ ਤੇ ਸੰਕਟ ਆਵੇ ਅਸੀਂ ਖੜਾ ਖੜਦੇ ਨਾਲ ਸੋ ਹੁਣ ਬਸ ਆ ਤੁਸੀਂ ਆਂ ਅੱਜ ਸਾਡਾ ਹੌਸਲਾ ਵਧਾਤਾ ਕਿ ਤੁਸੀਂ ਕਰ ਸਕਦੇ ਹੋ ਕਿਹਹਾ ਜਾ ਪਿੰਡ ਚਲੋ ਇੱਕ ਕੋਈ ਇਹੋ ਜਿਹਾ ਪਿੰਡ ਹੁੰਦਾ ਨਾ ਮੈਂ ਮੰਨ ਲੈਂਦਾ 5-7 ਸਾਲ ਤੂੰ ਚੱਲ ਸਾਡੇ ਦਾ ਚੱਲਿਆ ਸੀ ਜੀ ਚਲੋ ਰੁਕ ਗਿਆ ਤੁਸੀਂ ਤਾਂ ਕਹਿੰਦੇ ਹੋ ਜੀ 40 50 ਸਾਲ ਤੋਂ ਇਹ ਕੰਮ ਚੱਲੇ ਜਾਂਦਾ ਵੀ ਸਾਡੇ ਤਾਂ ਪਿੰਡ ਦਾ ਨਾਮ ਸੁਣ ਕੇ ਵੀ ਤਲਾਸ਼ੀ ਲੈਣ ਲੱਗ ਜਾਂਦੇ ਸੀ ਵੀ ਇਹਦੇ ਕੋਲੇ ਕੁਝ ਹੋਊਗਾ ਇਹ ਮਤਲਬ ਆਪਾਂ ਨੇ ਪਿੰਡ ਇਸ ਗੱਲ ਵਾਸਤੇ ਮਸ਼ਹੂਰ ਨਹੀਂ ਕਰਨੇ ਆਪਾਂ ਨੇ ਪਿੰਡ ਲੰਗੜੋਏ ਵਰਗੇ ਪਿੰਡ ਪਲੇਅਰਾਂ ਵਾਸਤੇ ਸਾਇੰਟਿਸਟਾਂ ਵਾਸਤੇ ਟੀਚਰਾਂ ਵਾਸਤੇ ਪ੍ਰਿੰਸੀਪਲਾਂ ਵਾਸਤੇ ਤੇ ਅਫਸਰਾਂ ਵਾਸਤੇ ਮਸ਼ਹੂਰ ਕਰਨਾ ਕਿ ਇਸ ਪਿੰਡ ਦੇ ਸਭ ਤੋਂ ਵੱਧ ਅਫਸਰ ਨੇ ਜੀ ਐਸ ਪਿੰਡ ਦੇ ਸਭ ਤੋਂ ਵੱਧ ਟੀਚਰ ਨੇ ਜੀ ਇਸ ਪਿੰਡ ਦੇ ਸਭ ਤੋਂ ਵੱਧ ਜਿਹੜੇ ਆ ਪਲੇਅਰ ਕਬੱਡੀ ਦੇ ਨੇ ਜੀ ਇਸ ਪਿੰਡ 'ਚ ਸਭ ਤੋਂ ਵੱਧ ਕੁਸ਼ਤੀ ਜਾਂ ਫੁੱਟਬਾਲ ਖੇਡੀ ਜਾਂਦੀ ਹੈ ਇਹਨਾਂ ਕੰਮਾਂ ਵਾਸਤੇ ਪੰਮ ਮਸ਼ਹੂਰ ਕਰਨਾ 4000 ਦੀ ਆਬਾਦੀ ਦਾ ਪਿੰਡ ਹੈ ਸੋ ਪੜੇ ਲਿਖੇ ਲੋਕ ਕੋ ਮੈਨੂੰ ਪਤਾ ਹੈ ਕਿ ਇਸ ਇਲਾਕੇ ਦੇ ਲੋਕ ਬਾਹਰ ਵੀ ਰਹਿੰਦੇ ਆ ਬਹੁਤ ਸੋ ਮੈਂ ਉਧਰ ਵੀ ਉਹਨਾਂ ਨੂੰ ਜਦੋਂ ਕਲਾਕਾਰੀ ਦੇ ਤੌਰ ਤੇ ਜਾਂਦੇ ਸੀ ਮਿਲਦਾ ਰਹਿੰਦਾ ਸੀ ਸੋ ਉਹ ਵੀ ਇਸ ਗੱਲੋਂ ਸੀਗੇ ਕਿ ਪੰਜਾਬ ਦਾ ਕੁਝ ਬਣ ਜੂਗਾ ਹੀ ਤੇ ਮੈਂ ਕਹਾਂ ਵੀ ਜੇ ਪ੍ਰਮਾਤਮਾ ਨੇ ਕਿਰਪਾ ਕੋਈ ਅਸੀ ਕਰਤੀ ਕਿ ਸਾਡੇ ਹੱਥ 'ਚ ਕੋ ਪੈਨ ਆ ਗਿਆ ਅਸੀਂ ਤਾਂ ਜੀ ਸੱਚੇ ਦਿਲੋਂ ਕਰਾਂਗੇ ਸਾਨੂੰ ਕਿਸੇ ਦੀ ਕੋਈ ਜਿਹੜੀ ਵਿਰੋਧਤਾ ਦਾ ਜਾਂ ਆਲੋਚਨਾ ਦੀ ਕੋਈ ਪਰਵਾਹ ਨਹੀਂ ਜਿੰਦਰ ਤੁਸੀਂ ਸਾਡੇ ਨਾਲ ਹੋ ਸਾਨੂੰ ਕੋਈ ਇਸ ਤਰ੍ਹਾਂ ਦਾ ਡਰ ਜਾਂ ਭੈ ਨਹੀਂ ਅੱਜ ਤਾਂ ਕੰਮ ਕਰਨਾ ਹੈ ਬਾਕੀ ਨਾ ਕੋਈ ਨਿੜਕੜੇ ਵੋਟਾਂ ਨੇ ਨਾ ਕੋਈ ਅਸੀਂ ਕੋਈ ਪੋਲੀਟਿਕਲ ਲਾਹਾ ਲੈਣਾ ਆ ਅੱਜ ਤਾਂ ਤੁਹਾਡੇ ਨਾਲ ਗੱਲਾਂ ਕਰਨ ਆਇਆ ਕੌਣ ਹੈ ਜੀ ਮੈਨੂੰ ਇਹ ਦੱਸ ਦਿਓ ਤੁਸੀਂ ਲੰਗੜੋਆ ਪਿੰਡ ਦੇ ਵਿੱਚ ਬਜ਼ੁਰਗ ਵੀ ਬੈਠੇ ਨੇ ਜਿਨ੍ਹਾਂ ਨੇ ਬੜੇ-ਬੜੇ ਰਾਜ ਦੇਖੇ ਹੋਣੇ ਕੋਈ ਆਏ ਆਕੇ ਮਾਈਕ ਦੇ ਦੂਗਾ ਵੀ ਬੋਲ ਲੈ ਜੋ ਬੋਲਣਾ ਹੈ ਪਹਿਲਾਂ ਮਾਈਕ ਉਹ ਨੇੜੇ ਲੱਗ ਲੈਂਦੇ ਸੀ ਉਹਨੂੰ ਉਹਨੂੰ ਪਤਾ ਹੀ ਹੁੰਦਾ ਸੀਗਾ ਕਿ ਕੋਈ ਕਕਾਣੀ ਸੀ ਉਹ ਵੀ ਕੋਈ ਨਾ ਕੋਈ ਸਾਡੀ ਗਲਤੀ ਹੋ ਗੱਡੂ ਵੀ ਇੱਥੋਂ ਐਨੇ ਖਾ ਗਏ ਜੀ ਇੱਥੋਂ ਆ ਐਨੇ ਖਾ ਗਏ ਜੀ ਆ ਸਾਡੇ ਪਿੰਡਾਂ ਗਰਾਂਟ ਆਈ ਸੀ ਉਹਨੂੰ ਉਹ ਖਾ ਗਿਆ ਜੀ ਉਹਨੂੰ ਪਤਾ ਸੀ ਆਪਾਂ ਕਿਉਂ ਬੁਲਵਾਉਣੇ ਨੇ ਆਪ ਹੀ ਬੋਲ ਕੇ ਇੱਥੇ ਨਾਲ ਚਾਰ ਪੰਜ ਖੜਾ ਲੈਂਦੇ ਹੋ ਚਮਚੇ ਜੇ ਖੜੇ ਹੁੰਦੇ ਇੱਥੇ ਜਿਹੜੇ ਤੇ ਬਸ ਉਹਨਾਂ ਨੇ ਇਹ ਨਹੀਂ ਦੇਖਣਾ ਹੁੰਦਾ ਵੀ ਬੋਲ ਕੀ ਰਿਹਾ ਲੀਡਰ ਉਹਨਾਂ ਬਸ ਇਹੀ ਦੇਖਣਾ ਹੁੰਦਾ ਸਾਹ ਕਿਥੇ ਲੈਂਦਾ ਉੱਥੇ ਜਕਾਰਾ ਛੱਡ ਦਿੰਦੇ ਨੇ ਬੋਲ ਸੋਨ ਭਾਵੇਂ ਜਕਾਰੇ ਵਾਲੀ ਜਗ੍ਹਾ ਹੁੰਦੀ ਆ ਜਾਂ ਨਹੀਂ ਹੁੰਦੀ ਪਰ ਉਹਨਾਂ ਨੇ ਜਕਾਰਾ ਛੱਡ ਹੀ ਦੇਣਾ ਹੁੰਦਾ ਸੋ ਅਸੀਂ ਉਹਨਾਂ ਚੋਂ ਨਹੀਂ ਹੈਗੇ ਅਜੇ ਤੱਕ ਜਕਾਰੇ ਜਿਹੜੇ ਆ ਉਹ ਤੁਹਾਡੇ ਤੋਂ ਹੀ ਛਡਾਉਣੇ ਆ ਤੁਸੀਂ ਜੇ ਕੰਮ ਹੋਇਆ ਤਾਂ ਜਕਾਰਾ ਛੱਡ ਦਿਓ